ਕਿਸਾਨੀ ਅੰਦੋਲਨ ਦੀ ਕਾਫੀ ਅ, ਕਿਸਾਨਾਂ ਨੇ ਜਿਹੜਾ ਕੂਚ ਉੱਧਰ ਕਰਤੀ ਤੇ ਕਾਫੀ ਉੱਥੇ ਅ, ਮਾਹੌਲ ਤਣਾਅਪੂਰਨ ਹੈ, ਕੀ ਕਹਿਣਾ ਚਾਹੋਗੇ?
ਦੇਖੋ, ਗੱਲ ਇਹ ਹੈ ਕਿ ਜਿਹੜੀ ਸਥਿਤੀ ਬਣੀ ਹੋਈ ਹੈ, ਬਹੁਤ ਚਿੰਤਾਜਨਕ ਹੈ। ਜਿਸ ਤਰੀਕੇ ਡੈਡਲੌਕ ਹੋਇਆ, ਉਹ ਵੀ ਬਹੁਤ ਚਿੰਤਾਜਨਕ ਹੈ। ਪਹਿਲਾਂ ਤਾਂ ਮੈਂ ਸੂਬੇ ਦੀ ਸਰਕਾਰ ਨੂੰ ਵੀ ਕਹਿਣਾ ਚਾਹੁੰਦਾ, ਕੇਂਦਰ ਦੀ ਸਰਕਾਰ ਨੂੰ ਵੀ ਕਹਿਣਾ ਚਾਹੁੰਦਾ ਕਿ ਜਿਹੜਾ ਪ੍ਰੋਟੈਸਟ ਕਰਨਾ ਹੈ, ਪੀਸਫੁਲ ਪ੍ਰੋਟੈਸਟ, ਉਹ ਹਰ ਇੱਕ ਦਾ ਰਾਈਟ ਹੈ। ਅੱਜ ਕੱਲ੍ਹ ਜਿਹੜੀ ਕੋਈ ਵੀ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕਰਦਾ, ਜਿਹੜੀ ਉਹਨੂੰ ਕੁਚਲਣ ਦੀਆਂ ਕੋਸ਼ਿਸ਼ਾਂ ਹੁੰਦੀਆਂ ਨੇ, ਇਹ ਅਨਡੈਮੋਕ੍ਰੈਟਿਕ ਤਰੀਕਾ। ਸ਼ਾਂਤਮਈ ਤਰੀਕੇ ਨਾਲ ਕੋਈ ਪ੍ਰੋਟੈਸਟ ਕਰਨਾ ਚਾਹੁੰਦਾ, ਜਾਣਾ ਚਾਹੁੰਦਾ, ਉਹਦੇ ਰਸਤੇ ਦੇ ਵਿੱਚ ਰੁਕਾਵਟਾਂ ਖੜ੍ਹੀਆਂ ਕਰਨੀਆਂ, ਇਸ ਤਰ੍ਹਾਂ ਦਾ ਪ੍ਰਭਾਵ ਦੇਣਾ, ਇਹ ਮੈਂ ਸਮਝਦਾ ਕਿ ਚੰਗੀ ਲੋਕਤੰਤਰੀ ਪ੍ਰਕਿਰਿਆ ਨਹੀਂ ਹੈ। ਇਹ ਫੰਡਾਮੈਂਟਲ ਰਾਈਟ ਜਿਹੜਾ ਪ੍ਰੋਟੈਸਟ ਹੈ, ਉਹਦੀ ਉਲੰਘਣਾ। ਦੂਜੀ ਗੱਲ ਹੈ ਕਿ ਜਦੋਂ ਸਰਕਾਰਾਂ ਕੋਈ ਅਨਾਉਂਸਮੈਂਟ ਕਰਦੀਆਂ, ਕਿਸੇ ਦੀਆਂ ਮੰਗਾਂ ਮੰਨ ਲੈਂਦੀਆਂ, ਫਿਰ ਉਹਨੂੰ ਲਾਗੂ ਨਾ ਕਰਨ, ਇਹ ਵੀ ਬਹੁਤ ਮਾੜੀ ਗੱਲ ਹੈ। ਸੋ ਇਹਨਾਂ ਨੂੰ ਚਾਹੀਦਾ ਕਿ ਦੋ ਸਾਲ ਪਹਿਲਾਂ ਜਿਹੜੀਆਂ ਉਹਨਾਂ ਦੇ ਨਾਲ ਵਾਅਦੇ ਕੀਤੇ ਸੀ, ਮੰਗਾਂ ਮੰਨੀਆਂ ਸੀ, ਉਹਨੂੰ ਲਾਗੂ ਕਰਨ, ਬੈਠ ਕੇ ਉਹਨਾਂ ਨਾਲ ਗੱਲ ਕਰਨ। ਹਰ ਹਾਲਤ ਦੇ ਵਿੱਚ ਸ਼ਾਂਤੀ ਬਣੀ ਰਹਿਣੀ ਚਾਹੀਦੀ ਹੈ ਔਰ ਜਿਹੜੀ ਹੈ ਲੋਕਾਂ ਨੂੰ ਪੀਸਫੁਲ ਤਰੀਕੇ ਦੇ ਨਾਲ ਕਿਸਾਨਾਂ ਨੂੰ ਆਪਣਾ ਪ੍ਰੋਟੈਸਟ ਜਿਹੜਾ ਕਰਨ ਦੀ ਆਗਿਆ ਦੇਣੀ ਚਾਹੀਦੀ ਹੈ। ਜ਼ਬਰ ਕਰਨਾ, ਜ਼ੁਲਮ ਕਰਨਾ ਕਿਸੇ ਤਰੀਕੇ ਵੀ ਉਹਨਾਂ ਦੇ ਉੱਤੇ, ਉਹ ਠੀਕ ਨਹੀਂ ਹੈ। ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਹੀ ਕਿਸਾਨੀ ਵਾਸਤੇ ਖੜਾ, ਕਿਸਾਨੀ ਦੇ ਹੱਕਾਂ ਵਾਸਤੇ ਖੜਾ। ਸੋ ਸਾਡਾ ਪੂਰੀ ਹਮਦਰਦੀ ਹੈ ਔਰ ਕੇਂਦਰ ਸਰਕਾਰ ਨੂੰ ਅਸੀਂ ਕਹਿੰਦੇ ਕਿ ਜਿਹੜੀਆਂ ਮੰਗਾਂ ਮੰਨੀਆਂ ਹੋਈਆਂ, ਉਹ ਪ੍ਰਵਾਨ ਕਰੋ ਤਾਂ ਜੋ ਰੇੜਕਾ ਖਤਮ ਹੋਵੇ।
ਚੀਮਾ ਸਾਹਿਬ, ਗੱਲ ਕਰੀਏ ਪਹਿਲਾਂ ਹੀ ਉੱਥੇ ਕੱਲ ਆਂਸੂ ਗੈਸ ਦੇ ਜਿਹੜੇ ਗੋਲੇ ਵੀ ਛੱਡੇ ਗਏ ਨੇ, ਆਹ ਮਾਹੌਲ ਕਾਫੀ ਤਣਾਅਪੂਰਨ ਹੈ, ਪਹਿਲਾਂ ਹੀ ਬੈਰੀਕੇਡਿੰਗ ਕਰ ਦਿੱਤੀ ਜਾਂਦੀ ਹੈ।
ਨਹੀਂ, ਮੈਂ ਇਹੀ ਕਹਿ ਰਿਹਾ ਨਾ ਕਿ ਇਹ ਬਹੁਤ ਹੀ ਗੈਰ ਲੋਕਤੰਤਰੀ ਪ੍ਰਕਿਰਿਆ ਹੈਗੀ ਹੈ ਕਿ ਤੁਸੀਂ ਰਸਤੇ ਰੋਕ ਦਿਓ, ਪਹੁੰਚਣ ਨਾ ਦਿਓ। ਸ਼ਾਂਤਮਈ ਤਰੀਕੇ ਨਾਲ ਕੋਈ ਦਿੱਲੀ ਜਾ ਕੇ ਪ੍ਰੋਟੈਸਟ ਕਰ ਸਕਦਾ। ਇਹ ਫੰਡਾਮੈਂਟਲ ਜਿਹੜੇ ਸਾਡੇ ਅਧਿਕਾਰ ਨੇ, ਉਹਦੀ ਉਲੰਘਣਾ, ਇੱਦਾਂ ਨਹੀਂ ਹੋਣਾ ਚਾਹੀਦਾ। ਇਹ ਚੀਜ਼ਾਂ ਸਰਕਾਰਾਂ ਨੂੰ ਜਿਹੜੀਆਂ ਇਹ ਨਹੀਂ ਕਰਨੀਆਂ ਚਾਹੀਦੀਆਂ। ਉਹਨਾਂ ਦੀਆਂ ਮੰਗਾਂ ਮੰਨ ਲਓ, ਜੇ ਤੁਹਾਨੂੰ ਇੰਨਾ ਹੀ ਹੈ ਤਾਂ। ਮੰਗਾਂ ਤੁਸੀਂ ਮੰਨ ਲੈਂਦੇ ਹੋ, ਬਾਅਦ ਚ ਪੂਰੀਆਂ ਨਹੀਂ ਕਰਦੇ। ਜੇ ਕੋਈ ਪ੍ਰੋਟੈਸਟ ਕਰੇ ਤੇ ਇਦਾਂ ਦਾ ਵਰਤਾਰਾ ਕਰਦੇ ਹੋ, ਇਹ ਵਰਤਾਰਾ ਅੱਛਾ ਨਹੀਂ ਹੈ।